ਕਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਸਾਹਿਬ ਜੀ ਹਾਂਜੀ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨ ਜੀ ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਦੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ ਵਾਹਿਗੁਰੂ ਜੀ ਮਨਾਥ ਨਹੀਂ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੇ ਨੇ ਕਿ ਪਰ ਮਜਬੂਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਵਹਿ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਤੁਹਾਨੂੰ ਸਰ ਪਾ ਜੀ ਇਹ ਆਗੇ ਜਥੇਦਾਰ ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂ ਲੋਕਾਂ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਇੰਨੀ ਗੁੰਡਾਗਰਦੀ ਕਹਿ ਲਈਏ ਇਹ ਸ਼ਬਦ ਵਰਤਣ ਦੀ ਸੀ ਚਾਹੀਦੇ ਵੈਸੇ ਪਰ ੱੱਕਾ ਸਾਹੀ ਉਥੇ ਸਰਿਆਮ ਕਮੇਟੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ ਹੋਈ ਨੂੰ ਪਰ ਉਥੇ ਗ੍ਰੰਥੀ ਸਿੰਘ ਨੇ ਟਿਕਦਾ 6 ਮਹੀਨੇ ਬਿਲਕੁਲ ਤਨਮਿੰਨੀ ਆ ਬਾਅਦ ਹੀ ਉਹਨਾਂ ਨੇ ਮੇਰੇ ਛੁੱਟੀ ਕਰਤੀ ਮੈਂ ਜੋ ਤਨਖਾਹ ਵਧਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਕਿਉਂਕਿ ਮੈਂ ਸੋਚਦਾ ਸੀ ਛੋਟੇ ਕੋਲ ਵੀ ਸਾਰੇ ਸਾਰੇ ਹੀ ਗੱਲ ਤਾਂ ਉਹਨਾਂ ਇਸ ਤਰ੍ਹਾਂ ਨਹੀਂ ਕਹਦਾ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕਤਰੇਦਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅੱਖ ਨਹੀਂ ਸੀ ਕਿ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਬੰਦ ਘਟਵਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਦੇ ਚੜੇ ਤੋਂ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਸਿੱਖੀ ਅਨਮੋਲ ਆ ਤੇ ਦੇਖੋ ਰਪੀ ਸਿੰਘ ਦੀ ਗੱਲ ਗੱਲ ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਚਖਣਾ ਦੁੱਖ ਛੱਡ ਮੰਗੀਆਂ ਸੁੱਖ ਸੁੱਖ ਦੁੱਖ ਦੋਹੇ ਦਾ ਕੱਪੜੇ ਪਹਿਰੇ ਜਾਏ ਮਨੋ ਤੋ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾ ਚੜਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਸ਼੍ਰੀ ਅਕਾਲਤਖ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਕਿ ਅਕਾਲਤਖ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਛੀ ਤੁਹਾਡੇ ਨਾਲ ਆ ਘਰ ਹੋਣਾ ਨਹੀਂ ਕਿਸੇ ਗੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਸਿੱਖੀ ਅਨਮੋਲ ਆ ਪਾਤਸ਼ਾਹ ਦੀ ਜਿੱਥੇ ਸੇਵਾ ਦੇ ਮੈਂ ਜਥੇਦਾਰ ਅਗਿਆੜੀ ਨਾਲ ਵੀ ਇਹ ਸਿਕਨਾਂ ਗੱਲ ਕਰੀ ਸੀ ਜੀ ਅਸ ਤੋਂ ਦੋ ਤਿੰਨ ਵੀਂ ਪਹਿਲਾਂ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਜੀ ਬਹੁਤ ਅਸੀਂ ਉੱਥੇ ਗੱਲ ਕਰਾਂਗੇ ਤੇ ਮੇਰਾ ਮਨ ਨਾਲ ਐਸੀ ਵੀ ਜਾਉਂ ਤੱਕ ਚਿੱਠੀ ਪੰਤੂਗੀ ਜਦੋਂ ਤੱਕ ਕੋਈ ਨੂੰ ਪਤਾ ਨਹੀਂ ਕਿੱਥੇ ਕੀ ਹਾਰਵਾ ਮੈਂ ਤੇ ਪਰ ਚਲੋ ਉਹਨਾਂ ਨੇ ਵੀ ਆਪਣੇ ਤੌਰ ਤੇ ਜਿਵੇਂ ਕਿਹਾਗਾ ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਤੱਕਾ ਕੀਤਾ ਜੇ ਮੇਰੇ ਤੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਅਨਮੋਲ ਆ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ-ਬੰਦ ਕਟਵਾਉਣ ਵਾਲੀ ਕਾਉਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨ ਵਾਲੀ ਨਹੀਂ ਆ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਨਤੀ ਚੌਪਾਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸੰਗ ਤੇ ਕੱਲ ਆਓ ਤੁਸੀਂ ਜਰੋ ਹੁਕਮ ਜੀ ਉਹ ਕੋਸਟੋ ਠੀਕ ਹੈ ਬਾਈ ਗੁਰਜੀ ਕਾ ਖਾਲਸਾ ਹਾਂਜੀ ਹਾਂਜੀ ਇਸੇ ਦਿਨ ਆਕਰ ਦਿਓ ਮੈਂ ਇੱਥੇ ਹੀ ਆ ਕੱਲ ਤੁਸੀਂ 1 ਵਜੇ ਆਜੋ 1:30 ਵਜੇ ਆਜੋ ਕੋਈ ਟਾਈਮ ਲੱਗੂ ਕੋਈ ਗੱਲ ਨਹੀਂ ਕਿਉਂਕਿ ਮੈਂ ਅੱਜ ਫੋਟੋ ਦਾ ਪ੍ਰਯਾਸ ਕੀਤਾ ਤੁਸੀਂ 2 ਵਜੇ ਆਜੋ 3 ਵਜੇ ਆਜੋ ਇਹ ਅਕਾਲ ਤੱਕ ਸਾਬ ਸਿੱਖਾਂ ਦਾ ਵਾ ਤੇ ਇਹ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮਾ ਸਾ ਹਾਂਜੀ ਅਸੀਂ ਕੋਸ਼ਿਸ਼ ਕਰਾਂਗੇ ਸਿੱਖੀ ਬਾਕੀ ਬਾਕੀ ਵੇਖੋ ਪਾਤਸ਼ਾਹ ਨੇ ਸਾਨੂੰ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਹੁਣ ਚੜ੍ਹਦੀ ਕਲਾ 'ਚ ਰਹੋ ਪਾਠ ਕਰੋ ਤੇ ਕੱਲ ਆਵੀਂ ਚੜ੍ਹਦੀ ਕਲਾ 'ਚ ਰਹੋ ਚੜ੍ਹਦੀ ਕਲਾ 'ਚ ਰਹੋ ਠੀਕ ਹੈ ਠੀਕ ਹੈ ਤੁਸੀਂ ਦੂਸਰੇ ਮਦਦਾ ਦੇਤਾ ਜੀ ਬਹੁਤ ਬਹੁਤ ਹੌਸਲਾ ਦੇਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਘਰ ਤੋਂ ਪਾਤਸ਼ਾਹ ਸਾਰਿਆਂ ਕੰਮ ਬੜੀਆਂ ਬੜੀਆਂ ਵੇਦਤਾ ਸੀਗੇ ਬਸੇ ਬਸੇ ਮੈਨੂੰ ਉਮੀਦਾਂ ਤੋਂ ਬਹੁਤ ਠਮਕਾਇਆ ਗਿਆ ਕਹਿੰਦੇ ਜਿਹੜਾ ਕਿਸੇ ਲਈ ਸੁਣਨੀ ਕਿਸੇ ਲਈ ਨਹੀਂ ਸੁਣਨੀ ਨਹੀਂ ਨਹੀਂ ਇਹ ਤੇ ਪਾਤਸ਼ਾਹ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਵਾ ਪਾਤਸ਼ਾਹ ਦੀ ਸ਼ਰਨ ਤੇ ਪਾਤਸ਼ਾਹ ਨੇ ਉਹਨਾਂ ਦੀ ਬਾਹ ਫੜੀ ਆ ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਲਾਗੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆ ਜਾਓ ਆਪਾਂ ਬਹਿ ਕੇ ਗੱਲ ਕਰਾਂਗੇ ਠੀਕ ਹੈ ਵਾਇਰਲ ਜੀ ਕਾ ਖਾਲਸਾ ਵਾਇਰਲ ਜੀ ਕੀ ਫਕਤ ਹੈ